ਹਾਸਲ ਕਰਨ ਦੇ ਲਈ ਸਾਡੇ ਪੰਜਾਬੀਆਂ ਨੇ, ਖਾਸ ਕਰਕੇ ਪੰਜਾਬ ਦੇ ਬਹੁਤ ਸਾਰੇ ਸਾਡੇ ਸਾਥੀਆਂ ਨੇ ਕੁਰਬਾਨੀਆਂ ਦਿੱਤੀਆਂ, ਬੜੀ ਮਿਹਨਤ ਕੀਤੀ ਆ। ਇਹ ਅੱਜ ਦਾ ਇਹ ਦਿਨ ਇਸੇ ਤਰ੍ਹਾਂ ਹੀ ਜੋ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਲਗਾਤਾਰ ਜੋ ਅੱਜ ਆਪਾਂ ਇਹ 78ਵਾਂ ਆਜ਼ਾਦੀ ਦਿਵਸ ਮਨਾ ਰਹੇ ਹਾਂ, ਇਹਦੇ ਲਈ ਸਾਡੇ ਪੰਜਾਬ ਚੋਂ ਪੰਜਾਬੀਆਂ ਨੇ ਬਹੁਤ ਹੀ ਵੱਡੀਆਂ ਕੁਰਬਾਨੀਆਂ ਕਰਕੇ ਅੱਜ ਦਾ ਦਿਨ ਇਹ ਜੇ ਉਹ ਹਾਸਲ ਕੀਤਾ। ਮੈਂ ਹੋਰ ਬਾਹਲਾ ਸਮਾਂ ਨਾ ਲੈਂਦਾ ਹੋਇਆ, ਅੱਜ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੋਇਆ, ਉਹ ਆਸ ਕਰਦਾ ਕਿ ਆਪਾਂ ਸਾਰੇ ਰਲ ਮਿਲ ਕੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਪਰਮਾਤਮਾ ਆਪਾਂ ਨੂੰ ਕਾਮਯਾਬੀਆਂ ਬਖਸ਼ੇ। ਇਹਨਾਂ ਸ਼ਬਦਾਂ ਨਾਲ ਹੀ ਸਾਰੇ ਤੁਹਾਡੇ ਸਾਥੀਆਂ ਦਾ, ਕਿਉਂਕਿ
ਸਾਬਕਾ ਕੈਬਨਿਟ ਮੰਤਰੀ ਸਰਦਾਰ ਅਮਰਜੀਤ ਸਿੰਘ ਸਮਰਾ ਜੀ, ਸਾਰੇ ਨਗਰ ਕੌਂਸਲ ਦੇ ਕੌਂਸਲਰ ਸਾਹਿਬਾਨ, ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ, ਬਲਾਕ
ਲੱਗਾ, ਮੈਂ ਕਿਹਾ ਤਿਆਰੀ ਆ। ਲਾ ਦੇ।
ਅੱਜ ਦੇ ਇਸ 78ਵੇਂ ਆਜ਼ਾਦੀ ਦਿਵਸ ਦੀ ਅਸੀਂ ਖੁਸ਼ੀਆਂ ਮਨਾਉਣ ਦੇ ਲਈ ਕਾਂਗਰਸ ਪਾਰਟੀ ਦੇ ਨਕੋਦਰ ਹਲਕੇ ਦੇ ਦਫ਼ਤਰ ਵਿੱਚ ਸਾਰੇ ਵਰਕਰ ਸਾਹਿਬਾਨ, ਸਾਡੇ ਬਲਾਕ ਪ੍ਰਧਾਨ ਸਾਹਿਬਾਨ, ਸ਼ਹਿਰੀ ਪ੍ਰਧਾਨ ਸਾਹਿਬਾਨ, ਕਾਉਂਸਲਰ ਸਾਹਿਬਾਨ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਪੰਚ, ਸਰਪੰਚ, ਜ਼ਿਲ੍ਹਾ ਪਰਿਸ਼ਦ ਮੈਂਬਰ ਇਕੱਤਰਿਤ ਹੋਏ ਸੀ ਔਰ ਅੱਜ ਦਾ ਇਹ ਦਿਹਾੜੀ ਬੜੀ ਧੂਮ-ਧਾਮ ਦੇ ਨਾਲ ਇੱਥੇ ਮਨਾਈ ਗਈ। ਔਰ ਅਸੀਂ ਇਹ ਸਮਝਦੇ ਹਾਂ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਆਜ਼ਾਦੀ ਦੇ ਲਈ ਬਹੁਤ ਵੱਡੀ ਲੜਾਈ ਜਿਹੜੀ ਹੈ ਉਹ ਲੜੀ ਹੈ ਔਰ ਕਾਂਗਰਸ ਪਾਰਟੀ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਔਰ ਖਾਸ ਤੌਰ ਤੇ 10 ਲੱਖ ਦੇ ਕਰੀਬ ਜਵਾਨਾਂ ਦੀ ਸ਼ਹਾਦਤ, ਕਿਉਂਕਿ ਉਦੋਂ ਇੰਨੀ ਗਿਣਤੀ ਮਿਣਤੀ ਦਾ ਸਮਾਂ ਨਹੀਂ ਸੀ, ਪਰ ਜੋ ਅੰਦਾਜ਼ਨ ਹੈ ਉਹ 10 ਕੁ ਲੱਖ ਹਿੰਦੁਸਤਾਨੀਆਂ ਨੇ ਆਪਣੀ ਕੁਰਬਾਨੀ ਦਿੱਤੀ, ਜਿਹਦੇ ਵਿੱਚ ਪੰਜਾਬ ਦਾ ਇੱਕ ਵੱਡਾ ਯੋਗਦਾਨ ਰਿਹਾ। ਔਰ ਪੰਜਾਬ ਦੇ ਉੱਤੇ ਜੋ ਵਿਭਾਜਨ ਦਾ ਵੀ, ਜੋ ਦੋ ਦੇਸ਼ ਵੰਡੇ ਗਏ, ਉਹਦਾ ਵੀ ਜਿਹੜਾ ਦੁੱਖ ਤਕਲੀਫ ਸੀਗੀ, ਉਹ ਸਭ ਤੋਂ ਵੱਧ ਪੰਜਾਬ ਨੇ ਝੱਲੀ ਹੈ। ਔਰ ਮੈਂ ਸਮਝਦਾ ਹਾਂ ਕਿ ਅਸੀਂ ਇਸ ਆਜ਼ਾਦੀ ਨੂੰ ਜਿਹੜਾ ਹੈ ਉਹ ਐਵੇਂ ਨਹੀਂ ਜਾਣ ਸਕਦੇ, ਕਿਉਂਕਿ ਇਹ ਜਿਹੜੀ ਆਜ਼ਾਦੀ ਹੈ ਉਦੋਂ ਲੱਖਾਂ ਜਵਾਨਾਂ ਨੇ, ਆਪਣੀਆਂ ਮਾਵਾਂ ਨੇ, ਆਪਣੇ ਪਿਓਆਂ ਨੇ ਆਪਣੇ ਪੁੱਤਾਂ ਨੂੰ ਕੁਰਬਾਨ ਕੀਤਾ ਔਰ ਜਿਹਦਾ ਸਦਕਾ ਸਾਨੂੰ ਇਹ ਅੱਜ ਖੁੱਲ੍ਹੀ ਹਵਾ ਦੇ ਵਿੱਚ ਸਾਹ ਲੈਣ ਦਾ ਜੋ ਮੌਕਾ ਉਹ ਮਿਲਿਆ। ਮੈਂ ਇਹ ਸਮਝਦਾ ਹਾਂ ਕਿ ਸਾਡੀ ਐਜ਼ ਅ ਕਾਂਗਰਸ ਪਾਰਟੀ ਦੇ ਲੀਡਰ ਔਰ ਸਾਰੇ ਸਾਡੇ ਜਿੰਨੇ ਵੀ ਲੀਡਰ ਸਾਹਿਬਾਨ ਹੈ, ਉਹਨਾਂ ਦਾ ਜੋ ਅੱਜ ਦਾ ਦਿਨ ਇਹ ਸਾਰਿਆਂ ਨੇ ਪ੍ਰਣ ਔਰ ਨਿਸ਼ਚੈ ਕੀਤਾ ਹੈ ਕਿ ਉਹ ਦੇਸ਼ ਦੀ ਆਜ਼ਾਦੀ, ਅਖੰਡਤਾ ਔਰ ਜਿਹੜਾ ਭਾਈਚਾਰਾ ਹੈ ਉਹਨੂੰ ਮਨਾਉਣ ਦੇ ਲਈ ਹਮੇਸ਼ਾ ਵਚਨਬੱਧ ਰਹਿਣਗੇ ਔਰ ਦੇਸ਼ ਜਿਹੜਾ ਹੈ ਉਹਨੂੰ ਹਮੇਸ਼ਾ ਮੋਹਰੇ ਰੱਖ ਕੇ ਹਰ ਕੰਮ ਕੀਤਾ ਜਾਏਗਾ, ਕਿਉਂਕਿ ਜਿਹੜਾ ਸਾਡਾ ਦੇਸ਼ ਹੈ ਇਹ ਵੱਖ-ਵੱਖ ਧਰਮਾਂ ਦਾ, ਵੱਖ-ਵੱਖ ਜ਼ੁਬਾਨਾਂ ਦਾ, ਵੱਖ-ਵੱਖ ਬੋਲਚਾਲ, ਰਹਿਣ ਸਹਿਣ ਦਾ ਪ੍ਰਤੀਕ ਹੈ। ਅਸੀਂ ਇੱਕ ਗੁਲਦਸਤੇ ਦੇ ਵਿੱਚ ਉਹਨਾਂ ਫੁੱਲਾਂ ਵਾਂਗ ਹੈ ਜੋ ਕਿ ਸਾਰੇ ਇੱਕ ਹੋ ਕੇ ਹਮੇਸ਼ਾ ਇਸ ਮੁਲਕ ਦੀ ਤਰੱਕੀ ਦੇ ਲਈ ਕਾਂਗਰਸ ਪਾਰਟੀ ਵੱਲੋਂ ਔਰ ਹਰ ਦੇਸ਼ ਦੇ ਜਿਹੜਾ ਨਾਗਰਿਕ ਹੈ ਉਹਨੂੰ ਇਹ ਸੋਚਣਾ ਚਾਹੀਦਾ ਹੈ ਕਿ ਮੈਂ ਆਪਣੇ ਦੇਸ਼ ਲਈ ਕੀ ਕਰਨਾ ਹੈ, ਕਿਉਂਕਿ ਜੇ ਉਹ ਆਪਣੇ ਦੇਸ਼ ਲਈ ਕੁਝ ਕਰੇਗਾ ਤਾਂ ਹੀ ਜਿਹੜਾ ਦੇਸ਼ ਹੈ ਉਹ ਅੱਗੇ ਵਧੇਗਾ। ਇੱਕ ਵਾਰੀ ਫੇਰ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਦੁਨੀਆ ਭਰ ਵਿੱਚ ਵਸਦਿਆਂ ਨੂੰ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਦੇ ਇਸ ਦਿਵਸ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹ ਭਾਰਤ ਵਾਸੀਆਂ ਤੇ ਆਪਣੀ ਜਿਹੜੀ ਸਵੱਲੀ ਨਜ਼ਰ ਹੈ ਉਹ ਬਣਾਈ ਰੱਖੇ। ਜੈ ਹਿੰਦ।